ਹਾਂਜੀ, Salai kadai paint vlog ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਉਮੀਦ ਕਰਦੀ ਹਾਂ ਠੀਕ ਹੋਵੋਗੇ, ਖੁਸ਼ ਹੋਵੋਗੇ, ਖੁਸ਼ਹਾਲ ਹੋਵੋਗੇ। ਵਾਹਿਗੁਰੂ ਜੀ ਤੁਹਾਨੂੰ ਹਮੇਸ਼ਾ ਖੁਸ਼ ਰੱਖਣ। ਕਰਦੇ ਭੈਣ ਵੀਰ ਨਿਊ ਵੀਵਰ ਜੀ ਦਾ thanks channel ਤੇ ਆਉਣ ਲਈ, ਚੈਨਲ ਨੂੰ ਸਬਸਕ੍ਰਾਈਬ ਕਰਨ ਲਈ। ਸਭ ਤੋਂ ਪਹਿਲਾਂ ਤਾਂ ਜੀ ਤੁਹਾਡੇ ਸਾਥ ਤੇ ਸਪੋਰਟ ਨਾਲ ਹੀ ਆਪਾਂ ਨੇ ਅੱਗੇ ਵਧਣਾ। ਜੋ ਨਿਊ ਵੀਵਰ ਜੀ ਜੁੜਦੇ ਨੇ, ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ। ਦੇਖੋ, ਇਹ ਆਪਾਂ ਨੇ ਸਵੈਟਰ ਰੈਡੀ ਕਰਕੇ ਦਿੱਤਾ ਜੀ ਕਸਟਮਰਾਂ ਦਾ। ਵੀਡੀਓ 'ਚ ਥੋੜ੍ਹਾ ਜਿਹਾ ਲਾਈਟ ਕਲਰ ਆ ਰਿਹਾ, ਇਦੋਂ ਥੋੜ੍ਹਾ ਜਿਹਾ ਡਾਰਕ ਆ, ਜ਼ਿਆਦਾ ਡਾਰਕ ਵੀ ਨਹੀਂ, ਵੀ ਮੀਡੀਅਮ ਜਿਹਾ ਗ੍ਰੇ ਹੈ। ਮੈਂ ਬੁਣਤੀ ਤੁਹਾਨੂੰ ਨੇੜੇ ਤੋਂ ਦਿਖਾਉਣੀ ਆ। ਐਵੇਂ ਦੀ ਬੁਣਤੀ ਪਾਈ ਆ ਆਪਾਂ ਨੇ ਇਹ 'ਚ, ਦੇਖੋ ਬਰੀਕ ਬਰੀਕ। ਜੈਂਟਸ ਸਵੈਟਰ ਹੈ ਜੀ ਇਹ, ਠੀਕ ਆ। 500 ਰੁਪਏ ਦੀ ਬਣਾਈ ਰਹੂਗੀ। ਬਾਕੀ ਜੋ ਵੀ ਪੱਛਮ ਤੁਸੀਂ ਲਵਾਉਣੀ ਹੈ, 1000 ਰੁਪਏ ਕਿੱਲੋ ਆਉਂਦੀ ਹੈ ਜਿਹੜੀ, ਉਹ 100 ਰੁਪਏ ਦਾ ਗੋਲਾ ਹੁੰਦਾ ਜੀ। ਜੇ ਆਪਾਂ ਲੱਛੇ ਲਾਵਾਂਗੇ ਤਾਂ ਇੱਕ ਲੱਛਾ 100 ਰੁਪਏ ਦਾ ਹੁੰਦਾ, 100 ਗ੍ਰਾਮ ਦੀ ਗੋਲਾ ਹੁੰਦਾ, 100 ਗ੍ਰਾਮ ਦੀ ਲੱਛਾ ਹੁੰਦਾ। ਜੇ ਆਪਾਂ ਥੋੜ੍ਹੀ ਜਿਹੀ ਤੋਂ ਘੱਟ ਵਾਲੀ ਲਾਵਾਂਗੇ, ਉਹ 80 ਰੁਪਏ ਦਾ ਲੱਸਾ ਪੈ ਜਾਂਦਾ ਅਤੇ 80 ਰੁਪਏ ਦਾ ਗੋਲਾ ਪੈ ਜਾਂਦਾ। ਉਹ ਮੀਡੀਅਮ ਪੱਛਮ ਆ ਜਾਂਦੀ ਹੈ ਜੀ, ਉਹ ਵੀ ਵਧੀਆ ਹੁੰਦੀ ਹੈ, ਠੀਕ ਆ। ਵੀ ਸ਼ੇਪ ਦਾ ਆਪਾਂ ਨੇ ਗਲਾ ਕੀਤਾ। ਇਹੀ ਜਿਹੀ ਉੱਨ ਸੀ ਜੀ ਉਹ, ਆਹ ਪੈਕਟਾਂ 'ਚ ਗੋਲੇ ਸੀ, ਦੇਖੋ ਐਵੇਂ ਦੇ ਗੋਲਿਆਂ ਦੀ ਬਣਾਈ ਆਪਾਂ ਨੇ ਗ੍ਰੇ ਕਲਰ ਦੀ। ਇਹ ਪਿਸਤਾ ਜਿਹਾ ਕਲਰ ਆ, ਇਹ ਲੱਛਿਆਂ 'ਚ ਆ ਗਈ ਜੀ, ਇਹ ਵੀ ਸੇਮ ਹੈ। ਬਸ ਇਹਦਾ ਇੱਕ ਇਹੀ ਧਿਆਨ ਹੁੰਦਾ ਵੀ ਇਹਨੂੰ ਸਰਫ 'ਚ ਨਾ ਧੋ ਜੀ, ਵਾਸ਼ਿੰਗ ਮਸ਼ੀਨ 'ਚ ਨਾ ਧੋ, ਜਮਾਂ ਵੀ ਬੂਰ ਨਹੀਂ ਆਉਂਦਾ ਹੈਗਾ। ਅਤੇ ਐਵੇਂ ਕਹਿ ਕੇ ਦਿੱਤੀ ਆ ਪੂਰੀ ਵਧੀਆ ਗਰੰਟੀ 'ਤੇ ਵੀ ਕੋਈ ਬੂਰ ਬਾਰ ਨਹੀਂ ਆਊਗਾ, ਠੀਕ ਹੈ ਜੀ। ਵੀ ਸ਼ੇਪ ਗਲਾ ਕਰਿਆ ਹੋਇਆ, ਦੇਖੋ ਤੁਹਾਨੂੰ ਨੇੜੇ ਤੋਂ ਦਿਖਾ ਦਿੰਦੇ ਹਾਂ, ਪੂਰੀ ਫਿਨਿਸ਼ਿੰਗ ਦੇ ਨਾਲ ਕੀਤਾ ਹੋਇਆ ਜੀ। ਇਹ ਮੋਢਿਆਂ ਦਾ ਬਾਰਡਰ ਆ ਗਿਆ। ਬਸ ਆਪਾਂ ਬਿਜੀ ਚੱਲ ਰਹੇ ਸੀ, ਇਹ ਦੇਣੀ ਸੀ ਨਾ ਬਣਾ ਕੇ, ਤਾਂ ਕਰਕੇ ਆਪਾਂ ਤੋਂ ਕੋਈ ਵੀਡੀਓ ਵੀ ਨਹੀਂ ਪਈ। ਕੱਲ੍ਹ ਵੀ ਸ਼ੋਰਟ ਛੋਟੀ ਜਿਹੀ ਵੀਡੀਓ ਪਾਈ ਸੀ। ਇਹ ਬੈਕ ਸਾਈਡ ਆ ਗਿਆ ਜੀ, ਦੇਖੋ। ਪਤਾ ਨਹੀਂ ਅੱਜ ਕਲੀਅਰ ਜੀ ਨਹੀਂ ਆ ਰਹੀ ਅਸਲ ਵੀਡੀਓ। ਦੇਖੋ ਜੀ, ਐਨ ਪੂਰਾ ਗੁੰਦਵੇਂ ਗੁੰਦਵੇਂ ਹੱਥ ਦਾ ਬਣਾਇਆ ਹੋਇਆ ਹੈਗਾ। ਐ ਨਹੀਂ ਹੈਗਾ ਵੀ ਉਹ ਟੁੱਟੀ ਜੀ ਢੂਹੀ ਵਾਲੇ ਢਿੱਲੇ ਢਿੱਲੇ ਜੀ ਆਪਾਂ ਕਰਕੇ ਦੇ ਦਾਂਗੇ, ਨਹੀਂ ਜੀ, ਕਸਮੀ ਕਸਮੀ ਜੀ ਚੀਜ਼ ਬਣੀ ਹੋਈ ਹੈ, ਗੁੰਦਵੀਂ ਜੀ। ਬਰੀਕ ਆਪਾਂ ਨੇ ਬੁਣਤੀ ਪਾਈ ਆ। ਆਪਾਂ ਇੱਕ ਦੋ ਦਿਨ ਵੱਧ ਤਾਂ ਲੱਗ ਜਾਂਦੇ ਨੇ ਜੀ। ਚੀਜ਼ ਆਪਾਂ ਪੂਰੀ ਵਧੀਆ ਬਣਾ ਕੇ ਦਿੰਦੇ ਹਾਂ। ਜਿਵੇਂ ਆਪਾਂ ਨੂੰ ਨਾਪ ਦਿੰਦੇ ਨੇ ਹੈ ਨਾ, ਆਪਾਂ ਉਸੇ ਨਾਪ 'ਤੇ ਹਮੇਸ਼ਾ ਬਣਾ ਕੇ ਦਿੰਦੇ ਹਾਂ। ਮੈਂ ਇਹੀ ਕਹਿੰਦੀ ਹੁੰਦੀ ਹਾਂ ਜੀ, ਨਾਪ ਪਰਫੈਕਟ ਦੱਸਿਆ ਕਰੋ। ਦੇਖੋ ਫਿਰ ਉਵੇਂ ਦੀ ਉਹ ਚੀਜ਼ ਬਣਦੀ ਆ। ਹੁਣ ਆਪਾਂ ਨੇ ਬਲੈਕ ਜੈਕਟ ਲਾਈ ਹੋਈ ਹੈ ਜੀ, ਇਸ ਤੋਂ ਬਾਅਦ ਉਹ ਕਿਸੇ ਦੀ ਬਲੈਕ ਜੈਕਟ ਰੈਡੀ ਕਰਕੇ ਦੇਣੀ ਆ। ਬਾਕੀ ਲੋਕਲ ਵੀ ਬਹੁਤ ਆਉਂਦੀਆਂ ਨੇ ਜੀ, ਕਹਿ ਦਿੰਦੀਆਂ ਨੇ ਵੀ ਦੁਕਾਨ 'ਚ ਬਲਾਊਜ਼ ਜੈਕਟ ਜੇ ਬੁਣੇ ਹੋਏ ਹੈਗੇ ਨੇ, ਸਾਨੂੰ ਉਹ ਦੇ ਦਿਓ, ਕਿਉਂਕਿ ਠੰਡ ਸ਼ੁਰੂ ਹੋ ਗਈ ਜੀ, ਹੈ ਨਾ।
ਤਾਂ ਕਰਕੇ ਕਿਸੇ ਨੇ ਕਿਤੇ ਜਾਣਾ ਹੁੰਦਾ ਫਿਰ ਕਹਿ ਦਿੰਦੇ ਨੇ ਜੇ ਬੁਣੇ ਪਏ ਨੇ ਉਹ ਦੇ ਦਿਓ, ਕਿਉਂਕਿ ਆਪਾਂ ਨੂੰ ਹਜੇ ਵਾਹਿਗੁਰੂ ਦੀ ਕਿਰਪਾ ਨਾਲ ਕੰਮ ਵਧੀਆ ਆਈ ਜਾਂਦਾ। ਐਂ ਦੁਕਾਨ 'ਚ ਬੁਣ ਕੇ ਰੱਖਣ ਦਾ ਟਾਈਮ ਹੀ ਨਹੀਂ ਲੱਗਦਾ। ਸੋਚਦੇ ਹਾਂ ਵੀ ਚਲੋ ਵਿੱਚ ਦੀ ਜਦੋਂ ਵੀ ਟਾਈਮ ਹੋਇਆ ਇੱਕ ਦੋ ਚੀਜ਼ਾਂ ਰੈਡੀ ਕਰਕੇ ਰੱਖਾਂਗੇ, ਜਿਵੇਂ ਜੈਕਟ, ਬਲਾਊਜ। ਕੱਲ੍ਹ ਵੀ ਕਸਟਮਰ ਆਏ ਸੀਗੇ, ਪੁੱਛਦੇ ਸੀ ਵੀ ਬਲਾਊਜ ਲੈਣੇ ਅਸੀਂ ਨੇ। ਦੇਖੋ ਜੀ, ਐਵੇਂ ਦਾ ਸਵੈਟਰ ਇਹ ਹਜੇ ਵੀਡੀਓ 'ਚ ਨਾ ਇੰਨਾ ਪੂਰਾ ਕਲੀਅਰ ਨਹੀਂ ਆ ਰਿਹਾ ਹੈਗਾ, ਬਹੁਤ ਹੀ ਜ਼ਿਆਦਾ ਸੋਹਣਾ ਬਣਿਆ ਹੋਇਆ। ਮੈਂ ਤੁਹਾਨੂੰ ਨੇੜੇ ਤੋਂ ਫਿਰ ਦਿਖਾ ਦਿੰਦੀ ਹਾਂ। ਇਹਦੇ ਜੀ ਪੰਜ ਗੋਲੇ ਵਾਂਗੂ ਹੀ ਲੱਗ ਗਏ, ਠੀਕ ਆ। ਪੰਜ 'ਚੋਂ ਬਸ ਥੋੜ੍ਹਾ ਜਿਹਾ ਗੋਲਾ ਬਚਿਆ। ਪੂਰੀ ਪੱਛਮ ਵਾਂਗੂ ਹੀ ਲੱਗ ਗਈ ਜੀ। ਦੇਖੋ ਜਿਵੇਂ ਥੋੜ੍ਹਾ ਜਿਹਾ ਗੋਲਾ ਬਚਿਆ, ਐਵੇਂ ਦਾ ਸੀ। ਲਾਈਟ ਕਲਰ ਆ ਰਿਹਾ ਇਹ 'ਚ, ਪਤਾ ਨਹੀਂ। ਆਹ ਦੇਖੋ, ਹੁਣ ਸਹੀ ਆ ਰਿਹਾ, ਹੁਣ ਕਲਰ ਜਮੀ ਸਹੀ ਆ ਰਿਹਾ। ਮੈਂ ਹੁਣ ਤੁਹਾਨੂੰ ਪੱਛਮ ਦਿਖਾ ਦਿੰਦੀ ਹਾਂ। ਦੇਖੋ, ਜ਼ਿਆਦਾ ਮੋਟੀ ਨਹੀਂ ਇਹ, ਬਰੀਕ ਵਾਲੀ ਉਹ ਪੱਛਮ ਹੈ ਜੀ। ਇਹਦੇ ਨਾਲ ਫਿਰ ਐਂ ਲੱਗਦਾ ਜਿਵੇਂ ਰੈਡੀਮੇਡ ਜਿਹਾ ਹੋਵੇ। ਚਲੋ ਕੱਲ੍ਹ ਨੂੰ ਮਿਲਦੇ ਹਾਂ ਨਵੀਂ ਸਵੇਰ ਨਵੇਂ ਬਲੌਗ ਦੇ ਨਾਲ। ਜੇਕਰ ਮੇਰਾ ਥੋੜ੍ਹਾ ਜਿਹਾ ਬਲੌਗ ਚੰਗਾ ਲੱਗਿਆ ਹੋਵੇ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ। ਦੱਸਿਓ ਭੈਣਾਂ ਕਮੈਂਟ ਕਰਕੇ ਕਿਵੇਂ ਦਾ ਲੱਗਿਆ ਸਵੈਟਰ, ਬੁਣਤੀ ਕਿਵੇਂ ਦੀ ਲੱਗੀ ਤੁਹਾਨੂੰ। ਓਕੇ ਜੀ, thank you.